ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਕੀ ਜੈ ਭੀਮ।
ਜੈ। ਜੈ। ਜੈ ਸੰਵਿਧਾਨ।
ਜੈ ਭੀਮ।
ਜੈ ਸੰਵਿਧਾਨ।
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਤੁਹਾਨੂੰ ਪਤਾ ਹੈ ਕਿ ਹਮੇਸ਼ਾ ਹੀ ਜਿਹੜਾ ਦਲਿਤ ਭਾਈਚਾਰੇ ਦੇ ਨਾਲ, ਜਿਹੜਾ ਸਾਡੀਆਂ ਧੀਆਂ ਭੈਣਾਂ ਦੇ ਨਾਲ ਜਿਹੜਾ ਸ਼ੋਸ਼ਣ ਹੁੰਦਾ ਆ ਰਿਹਾ ਹੈ ਲਗਾਤਾਰ, ਉਹ ਅੱਜ ਵੀ ਇਸ ਡੇਟ ਦੇ ਵਿੱਚ ਵੀ ਉਹ ਲਗਾਤਾਰ ਚੱਲ ਰਿਹਾ ਹੈ। ਜਿਸ ਸੰਬੰਧ ਦੇ ਵਿੱਚ ਸਾਡੀ ਜਿਹੜੀ ਛੋਟੀ ਭੈਣ ਜਿਹੜੀ ਸਨੀਆ, ਜਿਨ੍ਹਾਂ ਨੇ ਇੱਕ ਕੰਪਲੇਂਟ ਦਿੱਤੀ ਸੀ ਕਿ ਇਹ ਜਿੱਥੇ ਕੰਮ ਕਰਦੇ ਸੀ ਖਾਣਾ ਬਣਾਉਣ ਦਾ ਕਿਸੇ ਕੋਠੀ ਦੇ ਵਿੱਚ, ਉਸ ਕੋਠੀ ਦੇ ਵਿੱਚ ਇਹਨਾਂ ਬੱਚਿਆਂ ਨੂੰ ਜਿਹੜਾ ਵਾ, ਇਹਨਾਂ ਦੀ ਬਿਟੀਆ ਜਿਹੜੀ ਆ 14 ਤੋਂ 15 ਸਾਲਾਂ ਦੀ ਆ, ਉਹਨਾਂ ਨੂੰ ਜਿਹੜਾ ਬੰਦ ਕਰਕੇ ਕਮਰੇ ਦੇ ਵਿੱਚ ਮਾਰ ਕੁਟਾਈ ਕੀਤੀ ਗਈ। ਉਸ ਸੰਬੰਧ ਦੇ ਵਿੱਚ ਇਹਨਾਂ ਨੇ ਕੰਪਲੇਂਟ ਜਿਹੜੀ ਕਮਿਸ਼ਨਰ ਸਾਹਿਬ ਨੂੰ ਦਿੱਤੀ ਸੀ, ਅੱਜ ਤੱਕ ਉਹਦੀ ਕੋਈ ਵੀ ਜਿਹੜੀ ਸੁਣਵਾਈ ਨਹੀਂ ਹੋਈ ਆ। ਉਸ ਕੰਪਲੇਂਟ ਨੂੰ ਘੱਟ ਤੋਂ ਘੱਟ 1 ਮਹੀਨਾ ਹੋ ਗਿਆ ਏ ਤੇ ਮੈਂ ਅੱਜ ਇਹ ਪਰਿਵਾਰ ਸਾਡੇ ਕੋਲ ਪਹੁੰਚਿਆ ਹੈ। ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਕਿ ਅਗਰ 2-3 ਦਿਨਾਂ ਦੇ ਵਿੱਚ ਵਿੱਚ ਇਹਨਾਂ ਦੀ ਕੋਈ ਸੁਣਵਾਈ ਨਾ ਹੋਈ ਤਾਂ ਇਹ ਜਿਹੜਾ ਵਾ ਏਡੀਸੀ ਜੀ, ਡੀਸੀ ਸਾਹਿਬ ਆਪ ਤੇ ਹੈ ਨਹੀਂ ਸੀ, ਮਗਰ ਏਡੀਸੀ ਸਾਹਿਬ ਬੈਠੇ ਸੀ। ਅਸੀਂ ਉਹਨਾਂ ਨੂੰ ਆਪਣਾ ਜਿਹੜਾ ਵਾ ਮੰਗ ਪੱਤਰ ਦੇ ਦਿੱਤਾ ਵਾ ਔਰ ਉਹਨਾਂ ਦੇ ਅੱਗੇ ਬੇਨਤੀ ਕੀਤੀ ਆ ਕਿ ਜਿਨ੍ਹਾਂ ਦੇ ਦੋਸ਼ੀਆਂ ਦੇ ਉੱਤੇ, ਜਿਨ੍ਹਾਂ ਨੇ ਮਾਰ ਕੁਟਾਈ ਕੀਤੀ ਹੈ ਇਸ ਭੈਣਾਂ ਨੂੰ, ਉਹਨਾਂ ਦੋਸ਼ੀਆਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਪੁਲਿਸ ਪ੍ਰਸ਼ਾਸਨ ਵੱਲੋਂ। ਔਰ ਦੋਸ਼ੀਆਂ ਦੇ ਜੇ ਅਗਰ ਸੁਣਵਾਈ ਤੁਸੀਂ ਨਾ ਕੀਤੀ, ਨਹੀਂ ਤੇ ਫਿਰ ਜਿਹੜਾ ਵਾ ਸੋਮਵਾਰ ਜਿਹੜਾ ਵਾ ਦਿਨ 29 ਤਰੀਕ ਨੂੰ, ਸੋਮਵਾਰ 29 ਤਰੀਕ ਨੂੰ ਜਿਹੜਾ ਵਾ ਸਵੇਰੇ 10 ਵਜੇ ਜਿਹੜਾ ਧਰਨਾ ਜਿਹੜਾ ਉਲੀਕਿਆ ਗਿਆ ਵਾ। ਤੇ ਮੈਂ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਉੱਥੇ ਪਹੁੰਚੋ ਤੇ ਅਸੀਂ ਜਿਹੜਾ ਵਾ ਇਹ ਭੈਣਾਂ ਨੂੰ ਜਿਹੜਾ ਇਨਸਾਫ ਜਿਹੜਾ ਦਵਾ ਸਕੀਏ ਔਰ ਦੋਸ਼ੀਆਂ ਤੇ ਜਿਹੜੀ ਕਾਰਵਾਈ ਕਰ ਸਕੀਏ। ਔਰ ਮੈਂ ਹੈਰਾਨ ਹੁੰਨਾ ਵਾਂ ਜੇ ਪੰਜਾਬ ਸਰਕਾਰ ਵੱਲੋਂ ਇੱਕ ਬੰਨੇ ਪੰਜਾਬ ਸਰਕਾਰ ਕਹਿੰਦੀ ਆ ਕਿ ਅਸੀਂ ਧੀਆਂ ਪੜ੍ਹਾਓ ਤੇ ਧੀਆਂ ਬਚਾਓ ਦਾ ਨਾਅਰਾ ਲਾਉਂਦੀ ਆ, ਦੂਜੇ ਬੰਨੇ ਇਹ ਸਾਡੇ ਲੋਕਾਂ ਨੂੰ ਜਿਹੜਾ ਗੁੰਮਰਾਹ ਕਰਦੇ ਨੇ। ਔਰ ਇਹ ਜਿਹੜਾ ਪੁਲਿਸ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਇਹ ਵਰਦੀ ਦਿੱਤੀ ਗਈ ਆ, ਇਹ ਸਾਡੀ ਸੁਰੱਖਿਆ ਵਾਸਤੇ ਦਿੱਤੀ ਗਈ ਆ, ਸਾਡੇ ਸੁਰੱਖਿਆ ਕਵਚ ਵਾਸਤੇ ਦਿੱਤੀ ਗਈ ਆ। ਇਹਨਾਂ ਨੂੰ ਜਿਹੜੇ ਤਾਰੇ ਲੱਗੇ ਆ, ਇਹ ਸਾਡੀਆਂ ਜਿਹੜੀਆਂ ਵਾ ਸੇਫਟੀਆਂ ਵਾਸਤੇ ਇਹਨਾਂ ਨੂੰ ਤਾਰੇ ਲੱਗੇ ਆ। ਇਹਦਾ ਮਤਲਬ ਇਹ ਨਹੀਂ ਆ ਕਿ ਇਹਨਾਂ ਨੂੰ ਤਾਰੇ ਲੱਗੇ ਤੇ ਅਸਮਾਨ ਨੂੰ ਵੇਖਣ ਲੱਗ ਪੈਣ। ਇਹ ਜਿਹੜੇ ਤਾਰੇ ਲੱਗੇ ਆ, ਸਾਡੇ ਲੋਕਾਂ ਦੀ ਸੇਵਾ ਕਰਨ ਵਾਸਤੇ ਲੱਗੇ ਆ।
ਅੱਜ ਜੇ ਇਹਨਾਂ ਨੂੰ ਵਰਦੀਆਂ ਦਿੱਤੀਆਂ ਗਈਆਂ ਵਾ, ਸਾਡੀਆਂ ਸੇਵਾ ਵਾਸਤੇ ਦਿੱਤੀਆਂ ਗਈਆਂ ਵਾ, ਤੇ ਜੇ ਪ੍ਰਸ਼ਾਸਨ ਹੀ ਸਾਡੀ ਮਦਦ ਨਹੀਂ ਕਰੇਗਾ, ਜੇ ਪ੍ਰਸ਼ਾਸਨ ਹੀ ਦੋਸ਼ੀਆਂ ਉੱਤੇ ਕਾਰਵਾਈ ਨਹੀਂ ਕਰੇਗਾ, ਤੇ ਫਿਰ ਅਸੀਂ ਲੋਕ ਕਿਹਦੇ ਕੋਲ ਜਾਵਾਂਗੇ, ਕਿਹਦੇ ਕੋਲ ਉਮੀਦ ਦੇ ਕਰਾਂਗੇ, ਕਿਹਦੇ ਕੋਲ ਇਨਸਾਫ ਦੀ ਮੰਗ ਕਰਾਂਗੇ ਆਪਾਂ? ਤੇ ਮੈਂ ਬੇਨਤੀ ਕਰਦਾ ਵਾਂ, ਜੇ 2-3 ਦਿਨਾਂ ਦੇ ਵਿੱਚ ਵਿੱਚ ਅਗਰ ਦੋਸ਼ੀਆਂ ਦੇ ਉੱਤੇ ਕਾਰਵਾਈ ਨਾ ਹੋਈ, ਤੇ 29 ਤਰੀਕ ਨੂੰ ਦਿਨ ਸੋਮਵਾਰ ਸਵੇਰੇ 10 ਵਜੇ ਜਿਹੜਾ ਵਾ ਉਹ ਅਸੀਂ ਧਰਨਾ ਜਿਹੜਾ ਮਜੀਠਾ ਰੋਡ ਤੇ ਥਾਣਾ ਵਾ ਗੁਰੂ ਨਾਨਕ ਹਸਪੀਟਲ ਦੇ ਬਾਹਰ, ਉਹਦਾ ਜਿਹੜਾ ਅਸੀਂ ਰੋਸ ਮੁਜ਼ਾਹਰਾ ਕਰਾਂਗੇ ਔਰ ਚੱਕਾ ਜਾਮ ਕਰਾਂਗੇ ਜੀ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।